ਜੈ ਮਾਤਾ ਦੀ, ਜੈ ਮਹਾਕਾਲ। ਅੱਜ ਸਾਡੇ ਵਿੱਚ ਮੇਰੇ ਛੋਟੇ ਵੀਰ ਪਰਮਜੀਤ ਸਿੰਘ ਉੱਪਲ, ਪਰਮਵੀਰ ਸਿੰਘ ਉੱਪਲ, ਜਿਨ੍ਹਾਂ ਨੂੰ ਅਸੀਂ ਸਮਾਣਾ ਦਿਹਾਤੀ ਦੀ ਜ਼ਿੰਮੇਵਾਰੀ ਦੇ ਰਹੇ ਹਾਂ। ਦਿਹਾਤੀ ਤੋਂ ਇਹ ਸਾਡੇ ਪ੍ਰਧਾਨ ਹੋਣਗੇ। ਮੈਨੂੰ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ, ਜੋ ਕਿ ਸਵਾਮੀ ਪ੍ਰੇਮਾਨੰਦ ਮਹਾਰਾਜ ਦੇ ਪਰਮ ਭਗਤ ਨੇ, ਰਾਧਾ ਰਾਣੀ ਜੀ ਦੇ ਪਰਮ ਭਗਤ ਨੇ। ਸੋ ਇਹੋ ਜਿਹੇ ਨੌਜਵਾਨਾਂ ਨੂੰ ਜੇ ਪਾਰਟੀ ਵਿੱਚ ਅਸੀਂ ਜੁਆਇਨ ਕਰਾ ਰਹੇ ਹਾਂ, ਤਾਂ ਕਰਾ ਰਹੇ ਹਾਂ ਤਾਂ ਕਿ ਜੋ ਪੰਜਾਬ ਹੈ ਇਹ ਨਸ਼ਾ ਮੁਕਤ ਹੋਏ ਤੇ ਪੰਜਾਬ ਦੀ ਜਿਹੜੀ ਜਵਾਨੀ ਹੈ ਨਸ਼ੇ 'ਚ ਰੁਲ ਰਹੀ ਹੈ, ਉਹ ਜੇ ਜਵਾਨੀ ਪਰਮਾਤਮਾ ਦੇ ਨਾਮ ਨਾਲ, ਪ੍ਰਭੂ ਸ਼੍ਰੀ ਰਾਮ ਦੇ ਨਾਮ ਨਾਲ, ਕ੍ਰਿਸ਼ਨ ਜੀ ਦੇ ਨਾਮ ਨਾਲ, ਰਾਧਾ ਰਾਣੀ ਦੇ ਨਾਮ ਨਾਲ, ਉਸ ਮਹਾਕਾਲ ਸ਼ਿਵ ਭੋਲੇ ਦੇ ਨਾਮ ਨਾਲ ਜੁੜੇ, ਭਾਵੇਂ ਵਾਹਿਗੁਰੂ ਜੀ ਨਾਲ ਜੁੜਨ, ਚਾਹੇ ਅੱਲਾ ਨਾਲ, ਕਿਸੇ ਨਾਲ ਜੁੜਨ, ਨੂੰ ਨਸ਼ੇ ਤੋਂ ਰਹਿਤ ਰਹਿਣ ਲਈ ਪ੍ਰੇਰਨਾ ਦੇਣਗੇ। ਸੋ ਇਹਨਾਂ ਸ਼ਬਦਾਂ ਨਾਲ ਅੱਜ ਇਹਨਾਂ ਨੂੰ ਵਧਾਈ ਦਿੰਦੇ ਆ। ਮੈਂ ਪ੍ਰੈਸ ਵਾਲਿਆਂ ਵੀਰਾਂ ਨੂੰ ਵੀ ਇਹੀ ਕਹਾਂਗਾ ਵੀ ਜੋ ਪੰਜਾਬ 'ਚ ਨਸ਼ੇ ਲਈ ਕੰਮ ਹੋ ਰਿਹਾ ਹੈ, ਅਸੀਂ ਐਪਰੀਸ਼ੀਏਟ ਕਰਦੇ ਹਾਂ ਪੰਜਾਬ ਸਰਕਾਰ ਦਾ, ਪਰ ਹੋਰ ਸਖਤ ਕਦਮ ਚੁੱਕਣ ਦੀ ਲੋੜ ਹੈ। ਜਿੰਨੇ ਸਖਤ ਕਦਮ ਪੰਜਾਬ ਸਰਕਾਰ ਚੁੱਕੂਗੀ, ਓਨਾ ਹੀ ਸਾਡਾ ਪੰਜਾਬ ਨਸ਼ਾ ਮੁਕਤ ਹੋਏਗਾ। ਪੰਜਾਬ ਸਾਡਾ ਖੁਸ਼ਹਾਲ ਸੂਬਾ ਹੈ, ਜਿਹਨੂੰ ਸੋਨੇ ਦੀ ਚਿੜੀਆ ਕਹਿੰਦੇ ਨੇ। ਇਸੇ ਤਰ੍ਹਾਂ ਸਾਡਾ ਪੰਜਾਬ ਹੱਸਦਾ ਵਸਦਾ ਰਹੇ ਤੇ ਇਸੇ ਤਰ੍ਹਾਂ ਨੌਜਵਾਨ ਚੰਗੀ ਸਿਹਤ ਤੇ ਚੱਲਣ। ਜੈ ਸ਼੍ਰੀ ਰਾਮ, ਜੈ ਮਾਤਾ ਦੀ, ਜੈ ਮਹਾਕਾਲ, ਰਾਧੇ ਰਾਧੇ।
ਰਾਮ, ਜੈ ਮਹਾਕਾਲ। ਮੈਂ ਪਰਮਵੀਰ ਸਿੰਘ ਉੱਪਲ, ਪਿੰਡ ਘਨੌੜ ਦਾ ਵਾਸੀ ਹਾਂ। ਮੈਨੂੰ ਅੱਜ ਸ਼ਿਵ ਸੈਨਾ ਪ੍ਰਧਾਨ ਅਸ਼ਵਨੀ ਅਰੋੜਾ ਜੀ ਨੇ ਸਮਾਣਾ ਰੂਰਲ ਦਿਹਾਤੀ ਦਾ ਪ੍ਰਧਾਨ ਨਿਯੁਕਤ ਕੀਤਾ ਹੈ। ਮੈਂ ਸਾਰਿਆਂ ਨਾਲ ਵਾਅਦਾ ਕਰਦਾ ਹਾਂ, ਆਪਣੀ ਪਾਰਟੀ ਦੇ ਨਾਲ ਰਲ ਕੇ ਮੈਂ ਪੰਜਾਬ ਨੂੰ ਨਸ਼ਾ ਮੁਕਤ ਔਰ ਚੰਗੀ ਸਿਹਤ ਦੇਣ ਲਈ ਨਿਯੁਕਤ ਕੀਤਾ ਗਿਆ ਹੈ। ਇਸ ਲਈ ਮੈਂ ਆਪ ਜੀ ਦਾ ਤੇ ਪ੍ਰਧਾਨ ਅਰੋੜਾ ਸਾਹਿਬ ਜੀ ਦਾ ਧੰਨਵਾਦ ਕਰਦਾਂਗਾ ਕਿ ਮੈਨੂੰ ਇਹਨਾਂ ਨੇ ਇਸ ਲਾਇਕ ਸਮਝਿਆ। ਧੰਨਵਾਦ ਜੀ।
ਜੈਕਾਰਾ ਵੀਰ ਬਜਰੰਗੀ, ਹਰ ਹਰ ਮਹਾਦੇਵ। ਜੈ
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।